ਪਰਮ ਸਨਮਾਨ ਜੋਗ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਦੂਦ ਦਾ ਆਨੰਦ ਮਾਣੇ ਸੰਗਤ ਜੀ ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਹਫਤੇ ਦੀ ਤਰ੍ਹਾਂ ਅੱਜ ਵੀ ਸਤਿਗੁਰੂ ਦੀ ਸ਼ਰਨ ਦੇ ਵਿੱਚ ਬਾਬਾ ਜੀ ਦੇ ਪਿਆਰ ਤੇ ਪਹੁੰਚੇ ਹੋ ਔ ਜਿਹਨੇ ਇੱਥੇ ਬਿਠੇ ਹੋ ਜਾਂ ਘਰਾਂ ਦੇ ਬੈਠ ਕੇ ਵੇਖ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬਲਾਉ ਪਿਆਰ ਚਾਹਤੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਬੈਠੇ ਨੇ ਭਾਈ ਮਰਦਾਨਾ ਜੀ ਆਉਂਦੇ ਨੇ ਸਤਿਗੁਰੂ ਦੀ ਛਾਂ ਵਿੱਚ ਆ ਕੇ ਹੱਥ ਜੋੜ ਕੇ ਬੇਨਤੀ ਕਰਦੇ ਨੇ ਏ ਗਰੀਬ ਨਿਵਾਜ ਸਤਿਗੁਰੂ ਜੀ ਅੱਜ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੀ ਹਾਂ ਸਤਿਗੁਰੂ ਨਾਨਕ ਪਾਤਸ਼ਾਹ ਪਿਤਾ ਜੀ ਆਖਣ ਲੱਗੇ ਭਾਈ ਮਰਦਾਨਾ ਜੀ ਜੋ ਕਹਿਣਾ ਹੈ ਨਾ ਬੇ ਛਿਜ ਕੋ ਕੇ ਆਖੋ ਗੱਲ ਸੁਣਿਆ ਹੁਣੇ ਤੁਸੀਂ ਮੇਰੇ ਭਾਈ ਹੋ ਤੁਸੀਂ ਮੇਰੇ ਸਾਥੀ ਹੋ ਜੋ ਕਹਿਣਾ ਹੈ ਬੇ ਝਝੁਕੇ ਅੱਖੋ ਤੇ ਭਾਈ ਮਰਦਾਨਾ ਜੀ ਆਖਣਗੇ ਸਤਿਗੁਰੂ ਜਿਸ ਦਿਨ ਪਹਿਲੀ ਵਾਰ ਮੈਂ ਤੁਹਾਡੇ ਨਾਲ ਚੱਲਿਆ ਸਨ ਤੁਸੀਂ ਕੁਝ ਹੁਕਮ ਮੈਨੂੰ ਕੀਤੇ ਸਨ ਉਹ ਭਾਈ ਮਰਦਾਨੇ ਆ ਅਜੇ ਤੂੰ ਮੇਰਾ ਸਾਥੀ ਵਾਂ ਅਜੇ ਤੂੰ ਮੇਰਾ ਵਾਂ ਅੱਜ ਤੋਂ ਬਾਅਦ ਪਿਛਲਾਦ ਜਾਗਣਾ ਵੀ ਹੈ ਰੋਮਾ ਦੀ ਬੇਦਬੀ ਨਹੀਂ ਕਰਨੀ ਤੇ ਕਿਸੇ ਅੱਗੇ ਹੱਥ ਨਹੀਂ ਅੜਨਾ ਗਰੀਬ ਨਵਾਜ਼ ਜੀ ਆ ਵੀਰੇ ਮੈਨੂੰ ਹੁਕਮ ਕੀਤਾ ਸੀ ਕਿਸੇ ਅੱਗੇ ਹੱਥ ਨਹੀਂ ਅੜਨਾ ਮਹਾਰਾਜ ਜੀ ਹੁਣ ਮੇਰੀ ਬੱਚੀ ਦਾ ਵਿਆਹ ਹੈ ਵਿਆਹ ਦਾ ਕਾਰਜ ਹੈ ਤੇ ਮੈਨੂੰ ਮਾਇਆ ਦੀ ਵੀ ਲੋੜ ਹੈ ਤੇ ਹੁਣ ਮੈਂ ਕੀ ਕਰਾਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਭਾਈ ਮਰਦਾਨਾ ਜੀ ਇਹ ਤੇਰੀ ਬੱਚੀ ਦਾ ਵਿਆਹ ਨਹੀਂ ਇਹ ਸਾਡੀ ਬੱਚੀ ਦਾ ਵਿਆਹ ਹੈ ਰਖੋ ਗੁਰੂ ਨਾਨਕ ਬਾਦਸ਼ਾਹ ਕਿਵੇਂ लाड़ ਕਰਦੇ ਨੇ ਪਿਆਰ ਕਰਦੇ ਨੇ ਆਪਣੇ ਸਿੱਖਾਂ ਦੇ ਨਾਲ ਆਖਣਗੇ ਭਾਈ ਮਰਦਾਨਾ ਜੀ ਤੁਸੀਂ ਮੇਰੇ ਭਾਈ ਹੋ ਤੁਹਾਨੂੰ ਕੋਈ ਚਿੰਤਾ ਨਹੀਂ ਹੋਣੀ ਚਾਹੀਦੀ ਤੁਹਾਡੀ ਬੱਚੀ ਦਾ ਵਿਆਹ ਨਹੀਂ ਮੇਰੀ ਬੱਚੀ ਦਾ ਵਿਆਹ ਹੈ ਅਜੇ ਸਤਗੁਰੂ ਇੰਨਾ ਕਹਿ ਰਹੇ ਨੇ ਇੰਨੇ ਨੂੰ ਮਰਸੀਹਾ ਪਿੰਡ ਦਾ ਚੌਧਰੀ ਭਾਈ ਭਗੀਰਥ ਆ ਗਿਆ ਉਹਨੇ ਆ ਕੇ ਸਤਗੁਰੂ ਦੇ ਚਰਨਾਂ ਤੇ ਕੀਤੀ ਨਮਸਕਾਰ ਤੇ ਗੁਰੂ ਨਾਨਕ ਪਾਛੇ ਜੇ ਅੱਖ ਲਗੇ ਵੇਖ ਲਾ ਭਾਈ ਮਰਦਾਨੇ ਆ ਕਰਤਾਰ ਦੇ ਰੰਗ ਵੇਖ ਮਰਸੀਹਾ ਦਾ ਚੌਧਰੀ ਭਗੀਰਥ ਵੀ ਆ ਗਿਆ ਜੀ ਤੇ ਸਤਗੁਰੂ ਆਖ ਲਗੇ ਭਾਈ ਭਗੀਰਥ ਜੀ ਭਾਈ ਮਰਦਾਨਾ ਜੀ ਦੇ ਨਾਲ ਤੁਸੀਂ ਬੈਠ ਜਾਓ ਇਹਦੀ ਬੱਚੀ ਦਾ ਹੈ ਵਿਆਹ ਇੱਕ ਲਿਸਟ ਤਿਆਰ ਕਰ ਲਓ ਜੋ ਜੋ ਚਾਹੀਦਾ ਹੈ ਵਿਆਹ ਦੇ ਵਿੱਚ ਤੇ ਇਸ ਹੱਬ ਨਾਲ ਵਿਆਹ ਕਰਨਾ ਹੈ ਸਮਾਨ ਇਸ ਤਰੀਕੇ ਨਾਲ ਲਿਆਉਣਾ ਹੈ ਕਿਸੇ ਮਹਾਰਾਜੇ ਕਿਸੇ ਰਾਜੇ ਦੇ ਧੀ ਦਾ ਵਿਆਹ ਹੋਵੇ ਇਸ ਤਰੀਕੇ ਨਾਲ ਸਮਾਨ ਆਉਣਾ ਹੈ ਸਾਰਾ ਪ੍ਰਬੰਧ ਵੀ ਇਦਾਂ ਕਰਨਾ ਹੈ ਭਾਗਾਂ ਵਾਲਿਓ ਭਾਈ ਮਰਦਾਨਾ ਜੀ ਭਾਈ ਭਗੀਤ ਜੀ ਬੈਠਦੇ ਨੇ ਸਾਰੀ ਲਿਸਟ ਤਿਆਰ ਕਰਦੇ ਨੇ ਜੋ ਜੋ ਸਮਾਨ ਚਾਹੀਦਾ ਹੈ ਤੇ ਭਾਈ ਭਗੀਰਤ ਜੀ ਫਿਰ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਉਂਦੇ ਨੇ ਸਤਿਗੁਰੂ ਇਹ ਲਿਸਟ ਤਿਆਰ ਹੋ ਗਈ ਹੈ ਕੀ ਹੁਕਮ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਸਭ ਤੋਂ ਵਧੀਆ ਸਮਾਨ ਕਿੱਥੋਂ ਮਿਲਦਾ ਹੈ ਸਭ ਤੋਂ ਵੱਡਾ ਬਾਜ਼ਾਰ ਕਿੱਥੇ ਹੈ ਸਮਾਨ ਖਰੀਦਣ ਵਾਲਾ ਸਤਿਗੁਰੂ ਉਹ ਤਾਂ ਲਾਹੌਰ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਭਾਈ ਭਗੀਰਤ ਜੀ ਤੁਸੀਂ ਲਾਹੌਰ ਜਾਓ ਉੱਥੋਂ ਇਹ ਸਾਰਾ ਸਮਾਨ ਖਰੀਦ ਕੇ ਲਿਆਓ ਜਦੋਂ ਭਾਈ ਭਗੀਰਥ ਜੀ ਲਾਹੌਰ ਚਲੇ ਨੇ ਨਾ ਸਮਾਨ ਖਰੀਦਣ ਵਾਸਤੇ ਹੁਣ ਜਾਣ ਲੱਗਿਆਂ ਸਤਬੁੱਧੇ ਚਰਣਾ ਦੇ ਨਮਸਕਾਰ ਕਰਦ ਨੇ ਸਤਿਗੁਰੂ ਮੈਨੂੰ ਆਗਿਆ ਬਖਸ਼ੋ ਮੈਂ ਲਾਹੌਰ ਜਾਵਾਂ ਸਤਿਗੁਰੂ ਜੀ ਕਹਿੰਦੇ ਭਾਈ ਭਗੀਰਥ ਜੀ ਲਾਹੌਰ ਜਾਓ ਵਧੀਆ ਸਮਾਨ ਖਰੀਦ ਕੇ ਲਿਆਉਣਾ ਹੈ ਪਰ ਇਕਲ ਧਿਆਨ ਚ ਰੱਖਿਓ ਲਾਹੌਰ ਇੱਕ ਰਾਤ ਤੋਂ ਤੁਸੀਂ ਵੱਧ ਨਹੀਂ ਰੁਕਣਾ ਸਤਿਵਜਨ ਸਤਿਗੁਰੂ ਜੀ ਭਾਈ ਭਗੀਰத் ਜੀ ਲਾਹੌਰ ਜਾਂਦੇ ਨੇ ਲਾਹੌਰ ਦੇ ਬਜ਼ਾਰਾਂ 'ਚ ਉਹ ਭਾਈ ਭਗੀਰத் ਜੀ ਤੁਰੇ ਜਾ ਰਹੇ ਨੇ ਦੁਕਾਨਾਂ ਸੱਜੀਆਂ ਹੋਈਆਂ ਸੱਜੇ ਵੀ ਦੁਕਾਨਾਂ ਨੇ ਖੱਬੇ ਵੀ ਦੁਕਾਨਾਂ ਨੇ ਇੱਕ ਬੜੀ ਵੱਡੀ ਦੁਕਾਨ ਹੈ ਅੰਦਰ ਬੜਾ ਸਮਾਨ ਪਿਆ ਹੈ ਭਾਈ ਭਗੀਰத் ਜੀ ਉਹ ਦੁਕਾਨ ਤੇ ਜਾਂਦੇ ਨੇ ਤੇ ਆਪਣੇ ਨਿਸ਼ਟ ਸਮਾਨ ਵਾਲੀ ਨਾ ਉਹ ਦੁਕਾਨਦਾਰ ਨੇ ਫਰਾਉਂਦੇ ਨੇ ਭਾਈ ਭਗੀਰத் ਜੀ ਅੱਖ ਲੱਗੇ ਭੜਿਆ ਮੈਨੂੰ ਇਹ ਸਮਾਨ ਚਾਹੀਦਾ ਹੈ ਇਹ ਸਾਰਾ ਸਮਾਨ ਤੇਰੀ ਦੁਕਾਨ ਤੋਂ ਮਿਲ ਜੇਗਾ ਉਹ ਦੁਕਾਨਦਾਰ ਉਸ ਆਣੀ ਲਿਸਟ ਚੈੱਕ ਕਰਦਾ ਹੈ ਕਹਿੰਦਾ ਹਾਂ ਭਾਈ ਸਾਰਾ ਸਮਾਨ ਮਿਲ ਜੇਗਾ ਕਹਿੰਦਾ ਸਮਾਨ ਕੱਢ ਦਿਓ ਜੀ ਸਾਰਾ ਫਿਰ ਉਹ ਦੁਕਾਨਦਾਰ ਸਮਾਨ ਕੱਢਦਾ ਹੈ ਸਮਾਨ ਇੰਨਾ ਸੀ ਗੁਰਮੁਖ ਕੋਲ ਤਕਰੀਬਨ ਰਾਤ गु져 ਜਾਂਦੀ ਹੈ ਅਗਲਾ ਦਿਨ ਚੜਦਾ ਹੈ ਭਾਈ ਭਗੀਰਤ ਦੁਕਾਨ ਤੇ ਆਉਂਦਾ ਹੈ ਕਹਿੰਦਾ ਸਮਾਨ ਤਿਆਰ ਹੋ ਗਿਆ ਸਾਰਾ ਜੀ ਉਹ ਦੁਕਾਨਦਾਰ ਪਤਾ ਕੀ ਕਹਿੰਦਾ ਕਹਿੰਦਾ ਭਗੀਰਥ ਬਾਕੀ ਸਮਾਨ ਸਾਰਾ ਤਿਆਰ ਹੋ ਗਿਆ ਪੈਕ ਵੀ ਕਰ ਦਿੱਤਾ ਹੈ ਪਰ ਇੱਕ ਚੀਜ਼ ਨਹੀਂ ਮਿਲੀ ਵੀ ਉਹ ਕੀ ਨਹੀਂ ਮਿਲਿਆ ਕਹਿੰਦਾ ਜੀ ਜੋ ਬੱਚੀ ਵਿਆਹ ਤੇ ਚੂੜਾ ਪਾਉਂਦੀ ਹੈ ਨਾ ਉਹ ਚੂੜਾ ਨਹੀਂ ਮਿਲਿਆ ਮੈਨੂੰ ਉਹ ਚੂੜੇ ਨੂੰ ਤਿਆਰ ਕਰਨ ਉਸੇ ਇੱਕ ਰਾਤ ਮੈਂ ਇੱਕ ਰਾਤ ਹੋਰ ਨਹੀਂ ਰੁਕ ਸਕਦਾ ਵੀ ਕਿਉਂ ਨਹੀਂ ਰੁਕ ਸਕਦਾ ਕਹਿੰਦੇ ਮੇਰੇ ਗੁਰੂ ਜੀ ਦਾ ਹੁਕਮ ਹੈ ਕਿ ਲਾਹੌਰ ਇੱਕ ਰਾਤ ਤੋਂ ਵੱਧ ਨਹੀਂ ਰੁਕਣਾ ਆਹਾ ਅਸ਼ਕੇ ਜਈ ਐਸੇ ਗੁਰਸਿੱਖਾਂ ਤੋਂ ਜਿਹੜੇ ਗੁਰੂ ਦੇ ਹੁਕਮ ਨੂੰ ਪੈਲ ਦਿੰਦੇ ਨੇ ਜਿਹੜੇ ਗੁਰੂ ਦੇ ਹੁਕਮ ਨੂੰ 1 ਨੰਬਰ ਤੇ ਰੱਖਦੇ ਨੇ ਹੁਕਮ ਮੰਨਿਏ ਹੋਵੇ ਪਰਵਾਨ ਤਖਸਮੇ ਕਾ ਮਹਿਲ ਭਾਈ ਸੀ ਹੱਥ ਜੋੜਦੇ ਆ ਆਪਣਾ ਜੋਰਾ ਉਤਾਰਦਾ ਪੈਰਾਂ ਤੋਂ ਦੇਖੋ ਸਿੱਖ ਦਾ ਪਿਆਰ ਆ ਆਖਿਆ ਮਨਸੁਖ ਤੂੰ ਵੀ ਆਪਣੇ ਪੈਰਾਂ ਤੋਂ ਜੋਰਾ ਉਤਾਰ ਮਨਸੁਖ ਨੇ ਵੀ ਜੋਰਾ ਉਤਾਰ ਦਿੱਤਾ ਮਨਸੁਖ ਤੂੰ ਵੀ ਦੋਵੇਂ ਹੱਥ ਜੋੜ ਲੈ ਸੰਗਤ ਦੇ ਦੋਵੇਂ ਹੱਥ ਜੋੜ ਲੈ ਜੀ ਹਾਂ ਨਾ ਮਨਸੁਖ ਨੇ ਵੀ ਦੋਵੇਂ ਹੱਥ ਜੋੜਨੇ ਕਿਦੋਂ ਭਾਈ ਭਗੀਰਤ ਜੀ ਨੇ ਦੋਵੇਂ ਹੱਥ ਜੋੜੇ ਭਾਈ ਭਗੀਰਤ ਜੀ ਬੜੇ ਪਿਆਰ ਦੇ ਵਿੱਚ ਆ ਕੇ ਲੱਗੇ ਕਹਿੰਦੇ ਉਹ ਮਨਸੁਖ ਮੇਰੇ ਗੁਰੂ ਦਾ ਨਾਮ ਹੈ ਧੰਨ ਗੁਰੂ ਨਾਨਕ ਆਖੋ ਜੀ ਭਲੇ ਸੋਨਹਾਲੇ ਸਤ ਸ੍ਰੀ ਅਕਾਲ ਮੇਰੇ ਗੁਰੂ ਦਾ ਨਾਮ ਹੈ ਧੰਨ ਗੁਰੂ ਨਾਨਕ ਆਖੋ ਜੀ ਧੰਨ ਗੁਰੂ ਨਾਨਕ ਫੇਰਾਖੋ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਉਪ ਪਗੀਰਤ ਰਾਏ ਭੋਲੇ ਦੀ ਤਲੰਡੀ ਵਾਲੇ ਧੰਨ ਗੁਰੂ ਨਾਨਕ ਖਾਂ ਬਿਓ ਹੋਏ ਵੀ ਮੈਨੂੰ ਵੀ ਇੱਕ ਵਾਰ ਦਰਸ਼ਨ ਕਰਾ ਦੇ ਫਿਰ ਵੀ ਜਰੂਰ ਦਰਸ਼ਨ ਕਰਾਵਾਂਗੇ ਪਹਿਲਾਂ ਇਹ ਸਮਾਨ ਦਾ ਪ੍ਰਬੰਧ ਕਰ ਜਿਹੜਾ ਸਮਾਨ ਤੇਰੇ ਕੋਲ ਨਹੀਂ ਤੇ ਅੱਗੋਂ ਭਾਈ ਮਨੁੱਖ ਦੇ ਅੰਦਰ ਪਤਾ ਨਹੀਂ ਕੀ ਪਿਆਰ ਆਇਆ ਕਹਿੰਦਾ ਉਹ ਭਾਈ ਭਗੀਰਥ ਤੂੰ ਗੁਰੂ ਨਾਨਕ ਦਾ ਨਾਮ ਲਿਆ ਹੈ ਮੈਨੂੰ ਪਰਮੇਸ਼ਰ ਨੇ ਸਾਰੇ ਸੁੱਖ ਦਿੱਤੇ ਨੇ ਮੈਂ ਵਪਾਰੀ ਹਾਂ ਬੜੇ ਦੂਰ ਦੂਰ ਕੋ ਪਾਰ ਕਰਨ ਵਾਸਤੇ ਜਾਣਾ ਵਾਂ ਪਰ ਅੰਦਰ ਦਾ ਸੁੱਖ ਨਹੀਂ ਮੇਰੇ ਕੋਲ। ਤੂੰ ਇੱਕ ਵਾਰ ਮੈਨੇ ਗੁਰਨਾਨਕ ਦੇ ਦਰਸ਼ਨ ਕਰਾਇਆ। ਮੈਂ ਸਮਾਨ ਦਾ ਪ੍ਰਬੰਧ ਵੀ ਕਰਦਾ। ਵੀ ਕਿਵੇਂ ਕਰੇਗਾ ਪ੍ਰਬੰਧ? ਕਹਿੰਦਾ ਮੈਂ ਆਪਣੀ ਧੀ ਵਾਸਤੇ ਇੱਕ ਸਪੈਸ਼ਲ ਚੂੜਾ ਬਣਾ ਕੇ ਰੱਖਿਆ ਸੀ ਹਾਥੀ ਦੇ ਦੰਦਾਂ ਦਾ। ਮੇਰੀ ਧੀ ਦੇ ਵਿਆਹ ਨੂੰ ਅਜੇ ਸਮਾਂ ਹੈ। ਉਹਦੇ ਵਾਸਤੇ ਮੈਂ ਨਵਾਂ ਬਣਾ ਲਾਂਗਾ। ਮੈਂ ਤੈਨੂੰ ਉਹ ਹੀ ਦੇ ਦਿੰਦਾ ਵਾਂ। ਪਰ ਇੱਕ ਵਾਰ ਮੈਨੇ ਗੁਰਨਾਨਕ ਦੇ ਦਰਸ਼ਨ ਕਰਾ ਦੇ। ਆਹ। ਹੁਣ ਭਾਗਾ ਮਾਲੀ ਸਾਰਾ ਸਮਾਨ ਲੱਦੇ ਆ ਗੱਡੀਆਂ ਤੇ ਭਾਈ ਪਗੀਰਤ ਜੀ ਨਾਲ ਭਾਈ ਮਨੁਸਖ ਜੀ ਵੀ ਤੁਰ ਪਏ ਦੁਕਾਨ ਦਾ ਪ੍ਰਬੰਧ ਜੋ ਬਾਕੀ ਗੁਰਮਖੋ ਨੰਕਰ ਚੰਕਰ ਸਨ ਉਹਨਾਂ ਨੂੰ ਦਿੱਤਾ ਹੁਣ ਭਾਈ ਪਗੀਰਤ ਜੀ ਭਾਈ ਮਨੁਸਖ ਜੀ ਤੁਰੇ ਜਾ ਰਹੇ ਨੇ ਸੁਲਤਾਨਪੁਰ ਲੋਧੀ ਵੱਲ ਲਾਹੌਰ ਤੋਂ ਰਸਤੇ 'ਚ ਭਾਈ ਪਗੀਰਤ ਜੀ ਗੁਰਨਾਨਕ ਦੀਆਂ ਵਡਿਆਈਆਂ ਕਰਦੇ ਨੇ ਜਿਉਂ-ਜਿਉਂ ਭਾਈ ਪਗੀਰਤ ਜੀ ਗੁਰਨਾਨਕ ਦੀਆਂ ਵਡਿਆਈਆਂ ਕਰਦੇ ਨੇ ਤੇ ਭਾਈ ਮਨੁੱਖ ਨੂੰ ਅੰਦਰ ਠੰਡ ਪੈ ਰਹੀ ਹੈ ਦਰਸ਼ਨਾ ਦੀ ਗਰਮ ਕੋ ਭੁੱਖ ਵੱਧਦੀ ਜਾ ਰਹੀ ਹੈ ਜਲਦੀ ਉਹ ਸਮਾਂ ਆਵੇ ਮੈਂ ਗੁਰੂ ਨਾਨਕ ਜੀ ਦੇ ਦਰਸ਼ਨ ਕਰਾਂ ਕਰਦੇ ਆ ਕਰਦੇ ਆ ਸੁਲਤਾਨ ਕੋ ਲੋਧੀ ਪਹੁੰਚਦੇ ਨੇ ਜਾ ਕੇ ਭਾਈ ਬੰਗੀਰਤ ਜੀ ਨਮਸਕਾਰ ਕਰਦੇ ਨੇ ਤੇ ਗੁਰੂ ਨਾਨਕ ਪਾਸ਼ਾ ਜੀ ਆਖਣ ਲੱਗੇ ਇਹ ਨਾਲ ਕੌਣ ਆਇਆ ਹੈ ਇਹ ਜਿਗਿਆਸੂ ਕੌਣ ਹੈ ਤੋ ਉਸ ਵੇਲੇ ਭਾਈ ਮਨੁਸੁਖ ਜੀ ਅੱਗੇ ਹੋ ਕੇ ਉਹ ਵੀ ਨਮਸਕਾਰ ਕਰਦੇ ਨੇ ਸਤਗੁਰ ਦੇ ਚਿਹਰੇ ਤੇ ਬੜਾ ਜਲਾਲ ਹੈ ਰੋਹਾਨੀਅਤ ਹੈ ਕਿਉਂ ਆਪ ਨਿਰੰਕਾਰ ਨੇ ਪਰਦੇ ਉਹਨਾਂ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਉ ਸਤਗੁਰ ਜੀ ਅੱਖ ਲਗੇ ਤੇਰਾ ਨਾਮ ਕੀ ਹੈ ਜੀ ਮੇਰਾ ਨਾਮ ਹੈ ਮਨੁਸੁਖ ਤੇ ਗੁਰਨਾਨਕ ਬਾਛਾ ਜੀ ਅੱਖ ਲਗੇ ਭਾਈ ਭਗੀਰਥ ਨਾਮ ਇਹਨੇ ਰੱਖਿਆ ਮਨੁਸੁਖ ਇਹਦਾ ਨਾਮ ਹੈ ਮਨੁਸੁਖ ਇਨ ਪੁਸ਼ ਮਨ ਦਾ ਸੁੱਖ ਕੀ ਹੁੰਦਾ ਕਦੀ ਮਾਨਿਆ ਹੀ ਉਸ ਵੇਲੇ ਭਾਈ ਮਨ ਸੁਖ ਨੇ ਆਪਣਾ ਸੀਸ ਸਤਗੁਰ ਦੇ ਚਰਨਾਂ ਤੇ ਰੱਖ ਦਿੱਤਾ ਆਪਣਾ ਮਸਤਕ ਸਤਗੁਰ ਦੇ ਚਰਨਾਂ ਤੇ ਰੱਖ ਦਿੱਤਾ ਸਤਗੁਰੂ ਇਹ ਸੁੱਖ ਲੈਣ ਵਾਸਤੇ ਤੁਹਾਡੇ ਕੋਲ ਆਇਆ ਕਿਰਪਾ ਕਰੋ ਮਹਾਰਾਜ ਜੀ ਮਨ ਦਾ ਸੁੱਖ ਮਿਲ ਜਾਵੇ ਸਤਗੁਰ ਜੀ ਆਖਣ ਲੱਗੇ ਜੇ ਮਨ ਦਾ ਸੁੱਖ ਚਾਹੀਦਾ ਨਾ ਉਹ ਭਾਈ ਮਨ ਸੁਖ ਫਿਰ ਅੰਮ੍ਰਿਤ ਵੇਲੇ ਜਾਗਣਾ ਪਵੇਗਾ ਉਸ ਪਰਮੇਸ਼ਰ ਦੀ ਨਿਰੰਕਾਰ ਦੀ ਇਬਾਦਤ ਕਰਨੀ ਪਵੇਗੀ ਉਹਨੂੰ ਯਾਦ ਕਰਨਾ ਪਵੇਗਾ ਸ਼ਬਦ ਦੀ ਕਮਾਈ ਕਰਨੀ ਪਵੇਗੀ ਭਾਗਾਂ ਵਾਲੇ ਇੱਕੋ ਦਿਨ ਸਤਿਗੁਰ ਦੀ ਸ਼ਰਨ ਵਿੱਚ ਰਹਿੰਦਾ ਹੈ ਭਾਈ ਭਗਿਰਤਰੀ ਇਹਨੂੰ ਸੰਗਤ ਹੁੰਦੀ ਹੈ ਇਹਦਾ ਮਨ ਜੁੜਨਾ ਸ਼ੁਰੂ ਹੋ ਜਾਂਦਾ ਹੈ ਇਹਨੂੰ ਰੰਗ ਲੱਗਣਾ ਸ਼ੁਰੂ ਹੋ ਗਿਆ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ ਸਤ ਸੰਗਿਓ ਜੋ ਅੰਦਰ ਦਾ ਆਨੰਦ ਹੈ ਨਾ ਉਹ ਗੁਰੂ ਹੀ ਬਖਸ਼ਿਸ਼ ਕਰ ਸਕਦਾ ਹੈ ਕਿਸੇ ਦੁਕਾਨ ਤੋਂ ਨਹੀਂ ਮਿਲਦਾ ਉਹ ਦੁਕਾਨ ਤੋਂ ਸੀ ਆਟਾ ਖਰੀਦ ਲਵਾਂਗੇ ਦਾਲਾਂ ਖਰੀਦ ਲਵਾਂਗੇ ਸੌਦਾ ਖਰੀਦ ਲਵਾਂਗੇ ਮਨਿਆੜੀ ਦਾ ਸਬੰਦ ਖਰੀਦ ਲਵਾਂਗੇ ਹੋਰ ਘੇਲੂ ਸਾਮਾਨ ਖਰੀਦ ਸਕਦੇ ਆ ਪਰ ਅੰਦਰ ਦਾ ਸੁੱਖ ਦੁਕਾਨ ਤੋਂ ਕਿਸੇ ਨਹੀਂ ਮਿਲਦਾ ਉਹਦੇ ਮਿਲਦਾ ਹੈ ਤੇ ਗੁਰੂ ਨਾਨਕ ਦੀ ਦੁਕਾਨ ਤੋਂ ਮਿਲਦਾ ਹੈ ਗੁਰਮਖੋ ਅੰਦਰ ਦਾ ਸੁੱਖ ਅੰਦਰ ਦਾ ਆਨੰਦ ਪਰਦੇ ਉਹ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਨਿਆ ਗੁਰੂ ਬਖਸ਼ਿਸ਼ ਕਰੇ ਫਿਰ ਅੰਦਰ ਆਨੰਦ ਮਿਲਦਾ ਜੀ ਸਤ ਸੰਗਿਓ ਹੁਣ ਕੋਈ ਦਿਨ ਜਦੋਂ ਸਤ ਗੁਰੂ ਦੀ ਸ਼ਰਨ ਵਿੱਚ ਭਾਈ ਮਨ ਸੁੱਖ ਰਹਿਂਦਾ ਹੈ ਬੜਾ ਆਨੰਦ ਹੁੰਦਾ ਹੈ ਆਖਣ ਗਾ ਸਤ ਗੁਰੂ ਜੀ ਮੈਨੂੰ ਪੱਕਾ ਹੀ ਆਪਣੇ ਚਰਨਾਂ 'ਚ ਰੱਖੋ ਹੁਣ ਤੁਸੀਂ ਹੁਣ ਤੁਹਾਡੇ ਤੋਂ ਬਿਗੈਰ ਮੈਂ ਰਹਿ ਨਹੀਂ ਸਕਦਾ ਤੇ ਗੁਰੂ ਨਾਨਕ ਬਾਛਾ ਜੀ ਆਖਣ ਲਗੇ ਭਾਈ ਮਨੁੱਖ ਤੂੰ ਵਪਾਰੀ ਆ ਵਪਾਰੀ ਸਾਡਾ ਇਹ ਮਾਰਗ ਨਹੀਂ ਕਿਸੇ ਨੂੰ ਇੱਥੇ ਹੀ ਮਿਠਾ ਲਈਏ ਤੂੰ ਆਪਣਾ ਵਪਾਰ ਕਰ ਵਪਾਰ ਕਰ ਪਰਮੇਸ਼ਰ ਕਿਰਪਾ ਕਰੇ ਤੂੰ ਹੁਣ ਵਪਾਰ ਵੀ ਕਰਨਾ ਹੈ ਤੇ ਪ੍ਰਚਾਰ ਵੀ ਕਰਨਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇਰੀ ਦਸਨਾ ਤੇ ਆਪ ਨਿਰੰਕਾਰ ਬੈਠੀ ਗਾ ਸਤ ਸੰਗਿਓ ਇਹ ਸਤਗੁਰੂ ਹੁਕਮ ਲੈ ਕੇ ਭਾਈ ਮਨੁਸੁਖ ਵੀ ਸੰਗਲਾਦੀਪ ਜਾਂਦਾ ਹੈ ਜੀ ਪ੍ਰਚਾਰ ਵਾਸਤੇ ਨਾਲੇ ਵਪਾਰ ਵਾਸਤੇ ਉੱਥੇ ਜਾ ਕੇ ਵਪਾਰ ਕਰਦਾ ਹੈ ਨਾਲ ਨਾਲ ਪ੍ਰਚਾਰ ਕਰਦਾ ਟਟਿਆਂ ਨੂੰ ਪਰਮੇਸ਼ਰ ਨਾਲ ਜੋੜਦਾ ਉੱਥੇ ਦੇ ਲੋਕ ਵਿਹਿਮਾ ਭੜਮਾ ਚ ਫਸੇ ਹੋਏ ਨੇ ਉੱਥੇ ਗ੍ਰਹਿਣ ਲੱਗ ਗਿਆ ਤਾਂ ਰਾਜੇ ਨੇ ਇੱਕ ਢੰਡੂੜਾ ਫੇਰ ਦਿੱਤਾ ਉਹ ਰਾਜਾ ਸੀ ਰਾਜਾ ਸ਼ਿਵਨਾਬ ਉਨੇ ਸਾਰੇ ਆਪਣੇ ਰਾਜ ਵਿੱਚ ਢੰਡੂੜਾ ਫੇਰਦਾ ਢੰਡੂੜਾ ਇਹ ਫੇਰਿਆ ਵੀ ਅੱਜ ਗ੍ਰਹਿਣ ਲੱਗਾ ਕੋਈ ਆਪਣੇ ਚੁੱਲ੍ਹੇ 'ਚ ਅਗਨਾ ਵਾਲੇ ਕੋਈ ਪ੍ਰਸ਼ਾਦਾ ਨਾ ਬਣਾਵੇ ਕਿਸੇ ਦੇ ਘਰ ਅੱਗ ਨਹੀਂ ਬਲਣੀ ਚਾਹੀਦੀ ਹੁਣ ਸਾਰੀ ਪ੍ਰਜਾ ਰਾਜੇ ਦਾ ਹੁਕਮ ਮੰਨਦੀ ਐ ਕਿਸੇ ਨੇ ਕੋਈ ਚੁੱਲ੍ਹਾ ਨਹੀਂ ਬਾਲਿਆ ਅਗਨੀ ਬਾਲੀ ਕਿਸੇ ਨੇ ਪ੍ਰਸ਼ਾਦਾ ਨਹੀਂ ਬਗਾਇਆ ਕਿਸੇ ਨੇ ਹੁਣ ਭਾਈ ਮਾਨਸੂ ਕੇ ਗੁਰੂ ਦਾ ਸਿੱਖ ਹੈ ਗੁਰਮੁਖ ਇਨੇ ਆਪਣੇ ਘਰ ਅੱਗ ਦੀ ਵਾਲੀ ਸ਼ਾਦਾ ਵੀ ਤਿਆਰ ਕੀਤਾ ਦਾਲਾ ਵੀ ਬਣਾਈ ਵੇਖੋ ਗੁਰੂ ਦੇ ਸਿੱਖ ਦਾ ਸੁਭਾਅ ਕੀ ਹੁੰਦਾ ਸਿਪਾਈ ਗਲੀਆਂ 'ਚ ਹੁੱਕਾ ਦੇ ਰਹੇ ਨੇ ਢੰਡੋਰਾ ਫੇਰਦੇ ਪਏ ਨੇ ਕੋਈ ਅੱਗ ਨਾਲ ਵਾਲੇ ਕੋਈ ਪ੍ਰਸ਼ਾਦਾ ਤਿਆਰ ਨਾ ਕਰੇ ਕੋਈ ਸਬਜ਼ੀ ਤਿਆਰ ਨਾ ਕਰੇ ਤੇ ਭਾਈ ਮਨਸੁਖ ਪ੍ਰਸ਼ਾਦਾ ਤਿਆਰ ਕੀਤਾ ਸਬਜ਼ੀ ਵੀ ਬਣਾਈ ਦਾਲਾ ਬਣਾਈ ਤੇ ਕੋਠੇ ਦੇ ਚੜ ਗਿਆ ਭਾਈ ਮਨਸੁਖ ਤੇ ਕੋਠੇ ਦੇ ਦੋਵੇਂ ਹੱਥ ਜੁਰ ਕੇ ਪਤਾ ਕੀ ਕਹਿੰਦਾ ਕਹੇ ਸਾਧ ਸੰਗਤ ਜੀ ਗੁਰੂ ਘਰ ਲੰਗਰ ਤਿਆਰ ਹੈ ਆਜੋ ਆਕੇ ਛਕ ਲੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਧ ਸੰਗਤ ਜੀ ਗੁਰੂ ਘਰ ਲੰਗਰ ਤਿਆਰ ਹੈ ਆਜੋ ਆਕੇ ਛਕ ਲੋ ਜਦੋਂ ਇਹ ਗਲਸ਼ਪਾਈਆਂ ਸੁਣੀ ਨਾ ਉਹ ਭੱਜੇ ਭੱਜੇ ਅੰਦਰ ਆਏ ਕੀ ਵੇਖਦੇ ਨੇ ਅੱਗ ਵੀ ਵੱਲਦੀ ਹੋਈ ਹੈ ਪ੍ਰਸ਼ਾਦੇ ਵੀ ਪੱਕੇ ਹੋਏ ਨੇ ਸਬਜ਼ੀ ਵੀ ਬਣੀ ਹੋਈ ਹੈ ਉਹਨਾਂ ਭਾਈ ਮਾਨ ਸੁਖ ਨੂੰ ਫੜਿਆ ਤੇ ਰਾਜੇ ਦੇ ਕੋਲ ਲੈ ਗਏ ਉਹ ਰਾਜਨ ਕੋਈ ਵਪਾਰੀ ਹੈ ਪੰਜਾਬ ਤੋਂ ਆਇਆ ਹੈ ਉਹਨੇ ਤੇਰੇ ਹੁਕਮ ਦੀ ਉਲੰਘਣਾ ਕੀਤੀ ਉਹ ਤੇ ਰਾਜਨ ਨੇ ਵੇਖਿਆ ਨਾ ਸੋਚਿਆ ਕਹਿੰਦਾ ਇਹਨੂੰ ਕਾਲ ਕੋਠੀ ਚ ਬੰਦ ਕਰ ਦਿਓ ਇਹਨੇ ਮੇਰੇ ਹੁਕਮ ਦੀ ਉਲੰਘਣਾ ਕੀਤੀ ਹੈ ਸਤ ਸੰਗਿਓ ਹੁਣ ਭਾਈ ਮਨੁੱਖ ਨੂੰ ਰਾਜਾ ਸ਼ਿਵਨਾਬ ਨੇ ਕਾਲ ਕੋਠੀ ਚ ਬੰਦ ਕਰ ਦਿੱਤਾ ਹੁਣ ਇਹ ਹਰ ਵੇਲੇ ਬਾਣੀ ਪੜਦਾ ਹੈ ਤੇ ਰਾਤ ਨੂੰ ਇਧਰੋਂ ਅੰਮ੍ਰਿਤ ਵੇਲੇ ਸਮਾ ਹੋਇਆ ਜਦੋਂ ਰਾਜਾ ਸ਼ਿਵਨਾਬ ਲੰਘਦਾ ਪਿਆ ਤੇ ਕੋਠੀ ਦੇ ਅੰਦਰ ਗੁਰਬਾਣੀ ਦੀ ਆਵਾਜ਼ ਆਵੇ ਭਾਈ ਮਨਸੁਖ ਬੜੇ ਪ੍ਰੇਮ ਦੇ ਨਾਲ ਗੁਰਬਾਣੀ ਪੜਦਾ ਪਿਆ ਹੈ ਤੇ ਇਧਰੋਂ ਆਵਾਜ਼ ਆ ਰਹੀ ਹੈ ਰਾਜਾ ਸ਼ਿਵਨਾਬ ਨੂੰ ਰਾਜਾ ਸ਼ਿਵਨਾਬ ਦੇ ਕੰਨਾਂ 'ਚ ਗੁਰਬਾਣੀ ਦੀ ਆਵਾਜ਼ ਪੈ ਰਹੀ ਹੈ ਤੇ ਰਾਜਾ ਸ਼ਿਵਨਾਬ ਆਪਣੇ ਸਿਪਾਹੀਆਂ ਨੇ ਬੁਲਾਉਂਦਾ ਵੀ ਕੌਣ ਹੈ ਜਿਹੜਾ ਇਸ ਵੇਲੇ ਇਹ ਗੀਤ ਬੋਲ ਰਿਹਾ ਹੈ ਕਹਿੰਦਾ ਮੈਨੂੰ ਮਖਮਲ ਦੇ ਗੱਦਿਆਂ ਤੇ ਨੀਂਦ ਨਹੀਂ ਆਉਂਦੀ ਇਹ ਕਾਲ ਕੋਠੀ 'ਚ ਬੈਠ ਕੇ ਬੜੀ ਉੱਚੀ ਉੱਚੀ ਗੀਤ ਬੋਲ ਰਿਹਾ ਕੌਣ ਹੈ ਇਹਦੀ ਆਵਾਜ਼ ਇਹੋ ਜੀ ਹੈ ਜਿਵੇਂ ਬੜਾ ਖੁਸ਼ ਹੋਵੇ ਬੜਾ ਪਰਸੰਨ ਹੋਵੇ ਤੇ ਮੈਨੂੰ ਵੇਖੋ ਰਾਜ ਭਾਗ ਦੇ ਵਿੱਚ ਮਹਿਲਾਂ ਦੇ ਵਿੱਚ ਮਖਮਲ ਦੇ ਗੱਦੇ 'ਤੇ ਨੀਂਦ ਨਹੀਂ ਆਉਂਦੀ ਤੇ ਇਹ ਖੁਸ਼ੀ ਦੇ ਗੀਤ गा ਰਿਹਾ ਕੌਣ ਹੈ ਅੱਖਿਆ ਵੀ ਇਹ ਵਪਾਰੀ ਹੈ ਜਿਨੇ ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ ਅੱਗ ਵਾਲੀ ਸੀ ਜਿਨੇ ਰਸਾਦਾ ਤਿਆਰ ਕੀਤਾ ਸੀ ਵੀ ਬੁਲਾਓ ਭਾਈ ਮਨੁੱਖ ਨੂੰ ਸਿਪਾਈ ਲੈ ਕੇ ਆਉਂਦੇ ਨੇ ਰਾਜਾ ਸ਼ੇਵਨਾਬ ਕਹਿੰਦਾ ਵੀ ਤੂੰ ਕੌਣ ਆ ਮੈਨੂੰ ਮਖਮਲ ਦੇ ਗੰਦਿਆਂ ਦੇ ਨੀਂਦ ਨਹੀਂ ਆਉਂਦੀ ਭਈ ਤੂੰ ਖੁਸ਼ੀ ਦੇ ਗੀਤ ਗਾ ਰਿਹਾ ਤੋ ਅਗੋ ਭਾਈ ਮਨੁੱਖ ਨੇ ਦੋਵੇਂ ਹੱਥ ਜੋੜ ਲਏ ਰਾਜਨ ਇਹ ਗੀਤ ਨਹੀਂ ਇਹ ਮੇਰੇ ਸਤਗੁਰੂ ਦੀ ਬਾਣੀ ਹੈ ਕਿੰਨਾ ਬਾਣੀ ਕਿੰਨਾ ਹਾਂ ਇਹ ਮੇਰੇ ਸਤਗੁਰੂ ਦੀ ਅਮਰਤ ਬਾਣੀ ਹੈ ਲੋਕ ਜਾਣੇ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ ਇਹ ਸਤਗੁਰੂ ਦੀ ਬਾਣੀ ਹੈ ਇਹ ਸਤਗੁਰੂ ਦੀ ਬਾਣੀ ਇਹ ਮੇਰੇ ਖਸਮ ਦੀ ਬਾਣੀ ਹੈ ਖਸਮ ਦੀ ਬਾਣੀ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਰਾ ਕਰੀ ਗਿਆਨ ਵੇ ਲਾਲੋ ਇਹ ਮੇਰੇ ਖਸਮ ਦੀ ਬਾਣੀ ਹੈ ਤੇਰਾ ਖਸਮ ਕੌਣ ਹੈ ਤੇਰਾ ਗੁਰੂ ਕੌਣ ਹੈ ਰਾਜਨ ਮੇਰਾ ਖਸਮ ਹੈ ਧੰਨ ਗੁਰੂ ਨਾਨਕ ਆਖੋ ਜੀ ਧੰਗੁਰੂ ਨਾਨਕ ਧੰਗੁਰੂ ਨਾਨਕ ਧੰਗੁਰੂ ਨਾਨਕ ਧੰਗੁਰੂ ਨਾਨਕ ਤੇਰਾ ਖਸਮ ਧੰਗੁਰੂ ਨਾਨਕ ਹਾਂ ਰਾਜਨ ਵੀ ਮੈਨੂੰ ਦਰਸ਼ਨ ਕਿੱਦਾਂ ਹੋਣਗੇ ਵੀ ਰਾਜਨ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਚਾਰ ਦੇ ਦੌਰੇ ਤੇ ਉਦਾਸੀਆਂ ਵੱਲ ਨਿਕਲ ਚੁੱਕੇ ਨੇ ਜੇ ਕੋਈ ਸ਼ਰਦਾ ਦੇ ਨਾਲ ਪ੍ਰੇਮ ਦੇ ਨਾਲ ਮੇਰੇ ਸਤਿਗੁਰੂ ਨੂੰ ਕੋਈ ਯਾਦ ਕਰੇ ਨਾ ਸਤਿਗੁਰੂ ਉੱਥੇ ਆ ਕੇ ਦਰਸ਼ਨ ਦਿੰਦੇ ਨੇ ਮੇਰਾ ਸਤਿਗੁਰੂ ਅੰਤਰਜਾਮੀ ਹੈ ਉਹ ਦਿਨਾਂ ਦੀਆਂ ਜਾਣਦਾ ਹੈ ਪਰ ਉਹ ਨਾ ਘਟ-ਘਟ ਕੇ ਅੰਤਰ ਕੀ ਜਾਣ ਤੇ ਭਲੇ-ਪੁਰੇ ਕੀ ਪੀਰ ਪਛਾਨਤ ਗੱਲ ਹੈ ਕੋਈ ਭਰੋਸੇ ਦੇ ਨਾਲ ਪ੍ਰੇਮ ਦੇ ਨਾਲ ਸ਼ਰਦਾ ਦੇ ਨਾਲ ਉਹਨੂੰ ਯਾਦ ਕਰੇ ਸਾਥ ਸੰਗਿਓ ਇਹਨੇ ਭਾਈ ਮਨੁੱਖ ਨੂੰ ਬੜੇ ਸਤਕਾਰ ਦੇ ਨਾਲ ਉਥੋਂ ਵਿਦਾ ਕੀਤਾ ਜੀ ਫਿਰ ਦੋਵੇਂ ਹੱਥ ਜੋੜ ਕੇ ਮਾਫੀ ਮੰਗੀ ਭਾਈ ਮਾਨਸੂਖ ਦੇ ਕੋਲ ਰਾਜਾ ਸ਼ਿਵਨਾਬ ਨੇ ਤੇ ਹੁਣ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਰਾਜਾ ਸ਼ਿਵਨਾਬੀ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਜਪਦਾ ਹੈ ਦਾ ਸੰਖੇਪ ਦੇ ਵਿੱਚ ਜਿਸਮਫਤੀ ਬਲਾਵੇਂ ਸਮਾਉ ਹੋ ਗਿਆ ਦੱਸਦਾ ਪਾਗਾ ਵਾਲਿਓ ਹੁਣ ਜਦੋਂ ਭਾਈ ਮਾਨਸੂਖ ਚੱਲਿਆ ਨਾ ਭਾਈ ਮਾਨਸੂਖ ਨੇ ਆਖਿਆ ਰਾਜਾ ਸ਼ਿਵਨਾਬ ਤੂੰ ਗੁਰੂ ਨਾਨਕ ਦਾ ਸਿੱਖ ਬਣ ਗਿਆ ਹੁਣ ਹੁਣ ਜੇ ਲੋਕਾਂ ਨੂੰ ਪਤਾ ਲੱਗੇਗਾ ਨਾ ਬੜੇ ਨਕਲੀ ਬਣ ਬਣ ਕੇ ਆਉਣਗੇ ਤੂੰ ਅਸਲ ਦੀ ਪਛਾਣ ਆਪ ਕਰਨੀ ਹੈ ਇਹ ਗੱਲ ਕਹਿ ਕੇ ਸਤਸੰਗੀਆਂ ਭਾਈ ਮਨੁੱਖ ਜੀ ਪੰਜਾਬ ਵੱਲ ਆ ਗਏ ਹੁਣ ਰਾਜਾ ਸ਼ਿਵਨਾਬ ਸੋਚਦਾ ਜੇ ਨਕਲੀ ਆ ਗਏ ਤੇ ਮੈਂ ਕਿਵੇਂ ਪਛਾਨਾਂਗਾ ਇਹਨੇ ਇੱਕ ਮੀਟਿੰਗ ਬੁਲਾਈ ਆਪਣੇ ਵਜ਼ੀਰ ਸਦੇ ਕਿ ਮੀਟਿੰਗ ਕੀ ਬਾਤ ਕੀਤਾ ਪਹਿਲਾਂ ਮਾਇਆ ਢਹਿਲਾ ਦਿਓ ਸ਼ਹਿਰ ਚ ਨਾਚੀਆਂ ਸੁੰਦਰ ਇਸਤਰੀਆਂ ਬੁਲਾਓ ਹੁਣ ਗੁਰਮੁਖੋ ਕਹਿੰਦਾ ਨਕਲੀਆਂ ਤੇ ਇਹ ਕਿਸਦਾ ਪ੍ਰਭਾਵ ਪਵੇਗਾ ਅਸਲੀ ਦੇ ਪ੍ਰਭਾਵ ਪੈਣਾ ਨਹੀਂ ਹੁਣ ਭਾਗਾਂ ਵਾਲੇ ਜਦੋਂ ਲੋਕਾਂ ਨੂੰ ਪਤਾ ਲੱਗਾ ਇਹਦੇ ਨੂੰ ਗਵਾ ਤੋਂ ਪੰਜਾਬ ਤੋਂ ਬੜੇ ਨਕਲੀ ਬਣ ਬਣ ਕੇ ਜਾਂਦੇ ਨੇ ਹੁਣ ਹੁਣ ਇੱਕ ਅੱਗੇ ਸਭ ਤੋਂ ਪਹਿਲਾਂ ਮਾਇਆ ਦੇ ਢੇਰ ਲੱਗੇ ਨੇ ਕੋਈ ਮਾਇਆ ਲੈ ਕੇ ਚਲਾ ਜਾਂਦਾ ਹੈ ਉਸ ਤੋਂ ਅੱਗੇ ਭਾਗਾਂ ਵਾਲੇ ਸੁੰਦਰ ਇਸਤਰੀਆਂ ਨਾਚੀਆਂ ਨੇ ਕੋਈ ਉੱਥੇ ਮੋਹਿਤ ਹੋ ਜਾਂਦਾ ਪਤਾ ਲੱਗਦਾ ਇਹ ਨਕਲੀ ਆ ਸਤ ਸੰਗਿਓ ਇਹ ਤਾਂ ਉਹ ਗੱਲ ਹੋ ਗਈ ਕੋਈ ਦੰਬੜੀ ਦਾ ਵਪਾਰੀ ਤੋਂ ਕੋਈ ਚੰਬੜੀ ਦਾ ਵਪਾਰੀ ਕੋਈ ਮਾਇਆ ਫੜਦਾ ਬਾਬਾ ਜਾਈ ਆ ਰਿਹਾ ਹੈ ਮਾਇਆ ਲੈ ਕੇ ਚਲੋ ਗੁਜ਼ਾਰਾ ਹੋ ਜਾਏਗਾ ਮੱਥੇਰੀ ਮਾਇਆ ਜੁਕਲੀ ਆਣਾ ਕੋਈ ਅੱਗੇ ਆ ਕੇ ਰੂਪਮਨ ਇਸੀਆਂ ਤੇ ਨਾਚੀਆਂ ਦੇ ਮੂਹਤ ਹੁੰਦਾ ਪਿਆ ਹੈ ਪਤਾ ਲੱਗ ਜਾਂਦਾ ਇਹ ਨਕਲੀ ਹੈ ਕੋਈ ਬੰਦਾ ਸੀ ਨੇ ਲਾਟਰੀ ਪਾਉਂਦਾ ਸੀ ਉਹਨੇ ਲਾਟਰੀ ਆਪਣੀ ਘਰਵਾਲੀ ਦੀ ਪ੍ਰਤੀ ਘਰਵਾਲੀ ਫਲਾਣੀ ਦੀ ਨੂੰ ਇਹਦਾ ਨਤੀਜਾ ਨਿਕਲਣਾ ਹੈ ਜਦੋਂ ਉਹ ਤਰੀਕ ਆਈ ਘਰਵਾਲੀ ਵੇਖਿਆ ਉਹ ਨੰਬਰ ਨਿਕਲ ਗਿਆ ਉਹ 10 ਲੱਖ ਦੀ ਲਾਟਰੀ ਸੀ ਅਗਰ ਮੁਖੋ ਹੁਣ ਘਰਵਾਲੀ ਸੋਚਦੀ ਲਾਟਰੀ 10 ਲੱਖ ਦੀ ਕਲੀ ਹੈ ਤੇ ਮੇਰੇ ਘਰwale ਕਦੀ ਸੌ ਤੋਂ ਵੱਡਾ ਨੋਟ ਵੇਖਿਆ ਨਹੀਂ ਜੇ ਨੂੰ ਪਤਾ ਲੱਗ ਗਿਆ ਮੇਰੀ 10 ਲੱਖ ਦੀ ਲਾਟਰੀ ਨਿਕਲੀ ਹੈ ਕਿਤੇ ਪਾਗਲ ਨਾ ਹੋ ਜਾਵੇ ਜੇ ਮੇਰੇ ਸਿਰ ਦਾ ਸਾਈਂ ਬਾਗਲ ਹੋ ਗਿਆ ਤਾਂ ਮੈਂ 10 ਲੱਖ ਨੂੰ ਕੀ ਕਰਨਾ ਘਰ ਵਾਲੀ ਸਿਆਣੀ ਸੀ ਗਮਕੋ ਉਹ ਪੁਜਾਰੀ ਦੇ ਕੋਲ ਜਾਂਦੀ ਹੈ ਕਿਹਦੀ ਪੁਜਾਰੀ ਜੀ ਮੇਰੇ ਘਰ ਵਾਲੇ ਦੀ 10 ਲੱਖ ਦੀ ਲਾਟਰੀ ਨਿਕਲੀ ਹੈ ਜੇ ਇੱਕਦਮ ਦੱਸਿਆ ਤਾਂ ਕਿਤੇ ਪਾਗਲ ਨਾ ਹੋ ਜਾਵੇ ਮੇਰਾ ਸਿਰ ਦਾ ਸਾਈਂ ਉਹਨੂੰ ਸਹਜੇ ਸਹਜ ਦੱਸੋ ਉਹਨੂੰ ਕਿ ਉਹ ਸਾਰੀ ਚੀਜ਼ ਨੂੰ ਬਰਦਾਸ਼ਤ ਕਰ ਲਵੇ ਜੋ ਤੁਹਾਡੀ ਪੂਜਾ ਹੋਵੇਗੀ ਮੈਂ ਪੂਜਾ ਦੇ ਦੇਵਾਂਗੀ ਹੁਣ ਪੁਜਾਰੀ ਕਹਿੰਦਾ ਮੇਰੇ ਕੋਲ ਲੈ ਕੇ ਆਈਆਂ ਨੂੰ ਹੁਣ ਅਗਲੇ ਦਿਨ ਉਹ ਇਸਤਰੀ ਆਪਣੇ ਘਰ ਵੜੇ ਨੂੰ ਲੈ ਕੇ ਪੁਜਾਰੀ ਕੋਲ ਜਾਂਦੀ ਹੈ ਪੁਜਾਰੀ ਕਹਿੰਦਾ ਭਗਤਾ ਬੈਠ ਮੇਰੇ ਕੋਲ ਪੁਜਾਰੀ ਕੋਲ ਬਿਠਾਉਂਦਾ ਹੈ ਕਹਿੰਦਾ ਭਗਤਾ ਦੱਸ ਜੇ ਤੇਰੀ 1 ਲੱਖ ਦੀ ਲਾਟਰੀ ਨਿਕਲ ਜਾਵੇ ਕੀ ਕਰੇ ਕਹਿੰਦਾ ਮੈਂ ਸੁੰਦਰ ਮਕਾਨ ਬਣਾਵਾਂਗਾ ਭਗਤਾ 2 ਲੱਖ ਦੀ ਨਿਕਲ ਜਾਵੇ ਕਹਿੰਦਾ ਫਿਰ ਇਦਾਂ ਮੈਂ ਤੇਰੀ ਜ਼ਮੀਨ ਖਰੀਦਾਂਗਾ ਭਗਤਾ 4 ਲੱਖ ਦੀ ਨਿਕਲ ਜਾਵੇ ਕਹਿੰਦਾ ਮੈਂ ਬੱਚੇ ਨੂੰ ਵਧੀਆ ਐਜੂਕੇਸ਼ਨ ਦਵਾਂਗਾ ਹੋਰ ਬੱਚਿਆਂ ਦੇ ਕਾਰੋਬਾਰੀ ਸੈੱਟ ਕਰਾਂਗਾ ਭਗਤਾ ਜੇ 8 ਲੱਖ ਦੀ ਲਾਟਰੀ ਨਿਕਲ ਜਾਵੇ ਕਿੰਦਾ ਜੀ ਮੈਂ ਹੋਰ ਕਾਰੋਬਾਰ ਵਧੀਆ ਵਧਾਵਾਂਗਾ ਆਪਣਾ ਆਪਣੇ ਪਰਿਵਾਰ ਦਾ ਕਾਰੋਬਾਰ ਹੀ ਸੈੱਟ ਕਰਦਾ ਵਾਂਗਾ ਕਰਦਿਆਂ ਕਰਦੇ 9 ਲੱਖ ਤੇ ਪਹੁੰਚ ਗਿਆ ਅਖੀ ਤੇ ਬਿਜਾਰੀ ਕਹਿੰਦਾ ਭਗਤਾ ਹੁਣ ਧਿਆਨ ਨਾਲ ਸੁਣੀ ਜੇ ਤੇਰੀ 10 ਲੱਖ ਦੀ ਲਾੜੀ ਨਿਕਲ ਜਾ ਫਿਰ ਕੀ ਕਰੇਗਾ ਕਿੰਦਾ ਕਰਨਾ ਗੁਨਾ ਕੀ ਆ 9 ਲੱਖ ਆਪ ਰੱਖਾਂਗਾ 1 ਲੱਖ ਤੁਹਾਨੂੰ ਦੇ ਦਵਾਂਗਾ ਉਹ ਪੁਜਾਰੀ ਬਾਗਲ ਹੋ ਗਿਆ ਬਿਜਾਰੀ ਬਾਗਲ ਹੋ ਗਿਆ ਉਹ 10 ਲੱਖ ਸੁਣ ਕੇ ਪਾਗਲ ਨਹੀਂ ਹੋਇਆ 1 ਲੱਖ ਸੁਣ ਕੇ ਬਿਜਾਰੀ ਪਾਗਲ ਹੋ ਗਿਆ ਪਾਗਾ ਮਲੇ ਸੇਤਰਾ ਕਈ ਮਾਇਆ ਵੇਕੇ ਪਾਗਲ ਹੋਈ ਜਾਂਦੇ ਨੇ ਕੋਈ ਦੰਬੜੀ ਦਾ ਵਪਾਰੀ ਤੇ ਕੋਈ ਚੰਬੜੀ ਦਾ ਵਪਾਰੀ ਅੱਜ ਸਤਸੰਗਿਓ ਗੁਰੂ ਨਾਨਕ ਪਾਤਸ਼ਾਹ ਜਦੋਂ ਆਏ ਮਾਇਆ ਨੂੰ ਠੱਡ ਮਾਰ ਕੇ ਲੰਘ ਗਏ ਜਦੋਂ ਰੂਪਨ ਇਸਤਰੀਆਂ ਅੱਗੇ ਹੋਈਆਂ ਸਤਗੁਰੂ ਬੜੇ ਪਿਆਰ ਨਾਲ ਆਖਿਆ ਧੀਓ ਮੇਰੀ ਪੁੱਤਰੀਓ ਇਹ ਵੇਲਾ ਹੈ ਨਾਮ ਜਪਣ ਦਾ ਭਗਤੀ ਕਰਨ ਦਾ ਨਚੇ ਦਾ ਸਮਾਂ ਨਹੀਂ ਏ ਸਤਗੁਰੂ ਇਥੇ ਪੰਗਤੀ ਉਚਾਰਨ ਕੀਤੀ ਗਾਸ਼ੋ ਪੁੱਤਰੀ ਰਾਜਕੁਵਾਰ ਨਾਮ ਬਣੋ ਸੱਚ ਦੂਤ ਸਵਾਰ ਜੋ ਧੀਆਂ ਆਖਿਆ ਪੁੱਤਰੀਆਂ ਆਖਿਆ ਇਕਦਮ ਸਾੜੇ ਵਾਸ਼ਨਾਵਾਂ ਦੂਰ ਹੋ ਗਈਆਂ ਭੱਜੀਆਂ ਭੱਜੀਆਂ ਰਾਜੇ ਕੋਲ ਗਈਆਂ ਰਾਜਾ ਸ਼ਿਵਨਾਬ ਰਾਜਨ ਰਾਜਨ ਤੇਰੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਹੀ ਜਿਹਨੂੰ ਯਾਰਦ ਕਰਦਾ ਸਜ ਆ ਗਿਆ ਹੀ ਪਹਿਲਾ ਆਇਆ ਹੈ ਜਿਨੇ ਸਾਨੂੰ ਧੀਆਂ ਆਖਿਆ ਹੈ ਜਿਨੇ ਸਾਨੂੰ ਪੁੱਤਰੀਆਂ ਆਖਿਆ ਹੈ ਬੜੇ ਬੜੇ ਵੱਡੇ ਆਏ ਚਿੱਟੀਆਂ ਧਾਰੀਆਂ ਵਾਲੇ ਆਏ ਉਹਨਾਂ ਸਾਡੇ ਵੱਲ ਮੈਲੀ ਅੱਖ ਨਾਲ ਵੇਖਿਆ ਇਹ ਪਹਿਲਾ ਆਇਆ ਹੈ ਜਿਨੇ ਸਾਨੂੰ ਧੀਆਂ ਆਖਿਆ ਪੁੱਤਰੀਆਂ ਆ ਕੇ ਸਾਨੂੰ ਮਾਨ ਦਿੱਤਾ ਹੈ ਫੇ ਰਾਜਾ ਸ਼ਿਵਨਾਬ ਗੁਰਮੁਖੋ ਉੱਥੇ ਗਿਆ ਜਾ ਕੇ ਗੁਰਨਾਨ ਨ ਦੇ ਚਰਨਾਂ ਦੇ ਨਮਸਕਾਰ ਕੀਤੀ ਸਤਗੁਰੂ ਆਪਣੇ ਮਹਿਲਾਂ ਚ ਲੈ ਕੇ ਆਇਆ ਇਹ ਰਾਜਾ ਸ਼ਿਵਨਾਬ ਵੀ ਗੁਰਨਾਨ ਨਕ ਦਾ ਸਿੱਖ ਬਣਿਆ ਗੁਰਮੁਖੋ ਵੇਖੋ ਭਾਈ ਪਗੀਰਥ ਨੇ ਜੋੜਿਆ ਭਾਈ ਮਨੁਸਖ ਨੂੰ ਭਾਈ ਮਨੁਸਖ ਨੇ ਜੋੜਿਆ ਆਇਆ ਸ਼ਿਵਨਾਬ ਨੂੰ ਤੇ ਰਾਏ ਸ਼ਿਵਨਾਬ ਨੇ Sri Lanka ਦੇ ਲੋਕਾਂ ਨੂੰ ਗੁਰਨਾਨ ਨ ਦੇ ਚਰਨਾਂ ਦੇ ਨਾਲ ਜੋੜ ਦਿੱਤਾ ਸਤਨਾ ਜੁਰਤ ਦਾ ਗਰਮ ਕੋ ਮੇਰੇ ਕਹਿਣ ਦਾ ਇਸ਼ਾਰਾ ਸਮਝਿਓ ਗੁਰੂ ਨਾਨਕ ਬਾਸ਼ਾ ਵੇਖੋ ਕਿਵੇਂ ਰਹਿਮਤਾਂ ਕਰਦੇ ਨੇ ਕਿਵੇਂ ਬਖਸ਼ਿਸ਼ ਕਰਦੇ ਨੇ ਪਘੀਰਤ ਤੋਂ ਭਾਈ ਮਨਸੁਖ ਮਨਸੁਖ ਤੋਂ ਰਾਜਾ ਸ਼ੇਵਨਾਬ ਤੇ ਸ਼ੇਵਨਾਬ ਤੋਂ ਸਾਰਾ ਸ਼੍ਰੀਲੰਕਾ ਹੀ ਗੁਰਨਾਨਕ ਦੇ ਚਰਨਾਂ ਦਾ ਆਸ਼ਿਕ ਬਣ ਗਿਆ ਸਤਗੁਰੂ ਮਿਹਰ ਕਰਨ ਸਤਗੁਰੂ ਬਖਸ਼ਿਸ਼ ਗਾਣੀ ਜੰਦੇ ਸਮਾਉ ਜੁਕਿਆ ਹੈ ਆਓ ਵਿਚਾਰ ਕਰਦੇ ਹਾਂ ਇੱਕ ਨੇ ਅਨੇਕਾਂ ਗਲਤੀਆਂ ਪੁੱਲਾ ਹੋ ਗਈਆਂ ਨੇ ਸਤਗੁਰੂ ਬਖਸ਼ਣ ਜੋਗ ਨੇ ਸਤਗੁਰੂ ਦੇ ਸਾਥ ਸੰਗਤ ਦੇ